ਔਰ ਲੱਖਾਂ ਏਕੜ ਜ਼ਮੀਨ ਹੈ ਜਿਹੜੀ ਔਰ ਜਿਹੜੀ ਫਸਲ ਖੜੀ ਸੀ ਉਹ ਡੁੱਬ ਗਈ ਹੈ, ਘਰ ਡੁੱਬ ਗਏ ਨੇ ਤੇ ਜਿਹੜੀਆਂ ਮੱਝਾਂ ਗਾਵਾਂ ਨੇ ਉਹ ਹੜ੍ਹ ਗਈਆਂ ਨੇ ਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੋਇਆ।
Sir, camera face.
ਔਰ ਉਸੇ ਨੁਕਸਾਨ ਦੇ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਜਿਹੜਾ ਸੈਸ਼ਨ ਆ ਉਹ ਬੁਲਾਇਆ ਗਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤਾਂ ਕਿ ਅਸੀਂ ਸਿਰ ਜੋੜ ਕੇ ਬੈਠ ਕੇ ਪੰਜਾਬ ਨੂੰ ਇਸ ਆਪਦਾ ਦੇ ਵਿੱਚੋਂ ਕਿੱਦਾਂ ਕੱਢਣਾ ਹੈ, ਉਹਦਾ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਲੱਭਿਆ ਜਾ ਸਕਦਾ।
ਰੰਗਲਾ ਰੰਗਲਾ ਪੰਜਾਬ ਫੰਡ ਕਹਿੰਦੇ ਜੀ ਆਖਰ ਕਹਿੰਦੇ ਸਿਰਫ ਆਪਦੇ ਫਾਇਦੇ ਵਾਸਤੇ ਬਣਾਇਆ, ਕਹਿੰਦੇ ਇਹ 'ਚ ਲੋਕਾਂ ਲੋਕਾਂ ਦਾ ਫਾਇਦਾ ਕੋਈ ਨਹੀਂ ਹੋਣਾ। ਪ੍ਰਤਾਪ ਬਾਜਵਾ ਨੇ ਕਿਹਾ ਵੀ ਫੰਡ ਲੋਕ ਦੇਣ ਨਾ ਉਲਟਾ।
ਦੇਖੋ, ਗੱਲ ਇਹ ਵੀ ਜਿੱਦਾਂ ਦਾ ਬੰਦਾ ਆਪ ਹੁੰਦਾ ਹੈ ਉੱਦਾਂ ਦਾ ਹੀ ਸੋਚਦਾ, ਕੋਈ ਐਸੀ ਗੱਲ ਨਹੀਂ ਹੈਗੀ। ਜਿਹੜਾ ਤੁਹਾਨੂੰ ਪਤਾ ਵੀ ਜੋ ਆਮ ਆਦਮੀ ਪਾਰਟੀ ਕਹਿੰਦੀ ਆ ਤੇ ਜੋ ਕੰਮ ਕਰਦੀ ਆ ਉਹ ਸਹੀ ਇਮਾਨਦਾਰੀ ਨਾਲ ਕਰਦੀ ਆ ਔਰ ਲੋਕਾਂ ਲਈ ਕਰਦੀ ਆ। ਤੇ ਇਸ ਕਰਕੇ ਮੇਰੀ ਨਾ ਜੀ ਆਪੋਜੀਸ਼ਨ ਵਾਲਿਆਂ ਨੂੰ ਬੇਨਤੀ ਹੈ ਵੀ ਆਪਾਂ ਨਾ ਜੀ ਗਾ ਕੰਮ ਜਿਹੜਾ ਕਰਨਾ ਉਹ ਕਰੀਏ ਜਿਹੜਾ ਕਰਨ ਵਾਲਾ, ਔਰ ਉਹ ਕਰਨ ਵਾਲਾ ਕੰਮ ਇਹ ਹੈ ਵੀ ਲੋਕ ਦੁਖੀ ਨੇ, ਲੋਕਾਂ ਨੂੰ ਆਪਾਂ ਕਿੱਦਾਂ ਇਸ ਸਮੱਸਿਆ ਚੋਂ ਕੱਢਣਾ, ਇਹਦੇ ਬਾਰੇ ਗੱਲਬਾਤ ਕਰੀਏ, ਨਾ ਕਿ ਇਲਜ਼ਾਮਬਾਜ਼ੀ ਕਰੀਏ।